ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਤੁਸੀਂ ਸਾਰੇ ਵਧੀਆ ਹੋਵੋਗੇ, ਮੈਂ ਵੀ ਬਹੁਤ ਵਧੀਆ। ਤੇ ਅੱਜ ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਟੌਪਿਕ ਤੇ ਗੱਲ ਕਰਨ ਜਾ ਰਿਹਾ। ਜਿਵੇਂ ਤੁਹਾਨੂੰ ਪਤਾ ਹੈ ਕਿ ਮਈ ਜੂਨ ਦੇ ਵਿੱਚ ਆਪਣੇ ਨਾ ਸਕੂਲ ਦੇ ਵਿੱਚ ਜਿਹੜੇ ਬੱਚੇ 10ਵੀਂ, 11ਵੀਂ, 12ਵੀਂ ਵਾਲੇ ਹੁੰਦੇ ਨੇ, 10ਵੀਂ ਤੋਂ 12ਵੀਂ ਵਾਲੇ, ਉਹਨਾਂ ਦੇ ਰਿਜ਼ਲਟ ਆਉਂਦੇ ਨੇ। ਰਿਜ਼ਲਟ ਤੋਂ ਬਾਅਦ ਉਹਨਾਂ ਨੂੰ ਹੁਣ ਰਿਜ਼ਲਟ ਤਾਂ ਆ ਗਏ, ਬਟ ਉਹਨਾਂ ਨੂੰ ਪਤਾ ਨਹੀਂ ਕਿਹੜੀ ਫੀਲਡ ਚੂਜ਼ ਕਰਨੀ ਅਸੀਂ। ਪਹਿਲੀ ਗੱਲ ਤਾਂ 10ਵੀਂ ਵਾਲਿਆਂ ਲਈ ਬਹੁਤ ਜ਼ਰੂਰੀ ਆ। ਜੇ ਉਹਨਾਂ ਦਾ 10ਵੀਂ ਦਾ ਰਿਜ਼ਲਟ ਆ ਗਿਆ, ਉਹਨਾਂ ਨੂੰ ਪਤਾ ਨਹੀਂ ਕਿ ਅਸੀਂ 11ਵੀਂ ਮੈਡੀਕਲ ਨਾਲ ਕਰਨੀ ਆ, ਨੋਨ ਮੈਡੀਕਲ ਨਾਲ ਕਰਨੀ ਆ, ਆਰਟਸ ਕਰਨੀ ਆ ਜਾਂ ਕਿਸੇ ਹੋਰ ਤਰੀਕੇ ਨਾਲ ਕਰਨੀ ਆ, ਮਤਲਬ ਕਿਹੜਾ ਸਟਰੀਮ ਲੈਣਾ ਉਹਨਾਂ ਨੇ। ਤੇ ਪਲੱਸ 2 ਵਾਲਿਆਂ ਨੂੰ ਇਹ ਹੁੰਦਾ ਕਿ ਉਹਨਾਂ ਨੇ ਚਲੋ ਸਕੂਲ ਲਾਈਫ ਹੋ ਗਈ ਕਲੀਅਰ, ਉਹਨਾਂ ਨੂੰ ਫਿਰ ਇੱਦਾਂ ਹੁੰਦਾ ਕਾਲਜ ਜਾਈਏ, ਕੀ ਕਰੀਏ ਅਸੀਂ ਜ਼ਿੰਦਗੀ 'ਚ। ਪਰ ਉਹਨਾਂ ਨੂੰ ਜਿਵੇਂ ਕਿ ਮੈਂ ਸੀਗਾ ਆਪਣੇ ਸਕੂਲ ਦੇ ਵਿੱਚ ਠੀਕ ਠਾਕ ਸੀਗਾ ਪੜ੍ਹਾਈ ਦੇ ਵਿੱਚ, ਪਰ ਮੇਰੇ ਮਾਂ ਪਿਓ ਇੰਨੇ ਨਹੀਂ ਪੜ੍ਹੇ ਲਿਖੇ ਸੀਗੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀਗਾ ਵੀ ਇਹਨੂੰ ਦਾਖਲਾ ਕਿੱਥੇ ਦਿਵਾਉਣਾ, ਕਿ ਇਹਨੂੰ ਅੱਗੇ ਕੀ ਪੜ੍ਹਾਉਣਾ ਚਾਹੀਦਾ ਜਾਂ ਮੈਨੂੰ ਗਾਈਡ ਕਰ ਸਕਣ। ਤੇ ਮਤਲਬ ਉਦੋਂ ਮੈਂ ਵੀ ਇੰਨਾ ਉਹ ਨਹੀਂ ਸੀਗਾ, ਮੈਂ ਕਿਸੇ ਨੂੰ ਪੁੱਛਿਆ ਨਹੀਂ, ਕੋਈ ਗਾਈਡ ਕਰਨ ਵਾਲਾ ਸੀਗਾ ਨਹੀਂ, ਤਾਂ ਕਰਕੇ ਫਿਰ ਇਹ ਚੀਜ਼ਾਂ 'ਚ ਬਹੁਤ ਮੁਸ਼ਕਿਲ ਆਉਂਦੀ, ਕਿਉਂਕਿ ਜੋ ਆਪਣੇ ਨਾਲ ਹੁੰਦਾ, ਮੈਂ ਚਾਹੁੰਦਾ ਕਿ ਉਹ ਤੁਹਾਡੇ ਨਾਲ ਨਾ ਹੋਵੇ। ਤੇ ਮੈਂ ਚਾਹੁੰਦਾ ਕਿ ਤੁਸੀਂ ਪਲੱਸ 2 ਤੋਂ ਬਾਅਦ ਆਪਣਾ ਸਹੀ ਚੁਣਾਵ ਕਰੋ, ਸਹੀ ਤਰੀਕੇ ਨਾਲ ਚੂਜ਼ ਕਰੋ, ਕਿਉਂਕਿ ਪਤਾ ਜ਼ਿਆਦਾਤਰ ਕੀ ਹੁੰਦਾ ਕਿ ਆਪਣੇ ਪੰਜਾਬ ਦੇ ਵਿੱਚ ਕੀ ਰੂਲ ਆ ਕਿ ਪਲੱਸ 2 ਕਰ ਲਈ, ਘਰਦੇ ਕਹਿਣਗੇ ਚਲੋ ਜੀ ਆਈਲੈਟਸ ਕਰ ਲਓ, ਆਈਲੈਟਸ, ਮੁੰਡਾ ਹੋਵੇ ਜਾਂ ਕੁੜੀ ਹੋਵੇ, ਜਿਹਦਾ ਵੀ ਹੋਵੇ, ਉਹਨੂੰ ਕਹਿਣਗੇ ਆਈਲੈਟਸ ਕਰ ਲਓ, ਕੈਨੇਡਾ ਚਲੇ ਜਾਓ, ਆਸਟ੍ਰੇਲੀਆ, ਅਮਰੀਕਾ, ਜਿੱਥੇ ਵੀ ਜਾਣਾ, ਮਤਲਬ ਆਈਲੈਟਸ ਕਰਕੇ ਬਾਹਰ ਚਲੇ ਜਾਓ। ਦੂਸਰੀ ਗੱਲ ਕੀ ਹੈ ਜੀ, ਜਾਂ ਤਾਂ ਉਹਨੂੰ ਘਰਦੇ ਕਹਿਣਗੇ ਕਿ ਬਸ ਤੇਰੇ ਨਾਲ ਦਾ ਉੱਥੇ ਲੱਗ ਗਿਆ, ਉਹਦੇ ਨਾਲ ਲੱਗ ਜਾ। ਅੱਜ ਕੱਲ੍ਹ ਜਵਾਕ ਵੀ ਇੱਦਾਂ ਹੀ ਕਰਦੇ ਨੇ, ਉਹ ਘਰਦਿਆਂ ਨੂੰ ਕਹਿੰਦੇ ਨੇ ਮੇਰੇ ਨਾਲ ਦਾ ਦੋਸਤ ਸੀਗਾ, ਉਹ BA ਕਰਨ ਲੱਗ ਗਿਆ, ਮੈਂ ਵੀ ਉਹਦੇ ਨਾਲ ਹੀ ਲੱਗ ਜਾ। ਪਰ ਆਪਾਂ ਨੂੰ ਪਤਾ ਨਹੀਂ ਕਿ ਆਪਣੇ ਇੰਟਰਸਟ ਕਿਹੜੀ ਚੀਜ਼ ਦੇ ਵਿੱਚ ਆ। ਆਪਾਂ ਨੂੰ ਕੁਛ ਨਹੀਂ ਪਤਾ ਹੁੰਦਾ ਕਿ ਮੈਂ BA ਕਰਨੀ ਆ, ਨਹੀਂ ਕਰਨੀ। ਬਸ ਕੀ ਹੈ ਕਿ ਦੇਖੋ ਦੇਖ ਭੇਡ ਚਾਲ ਜਿਵੇਂ ਹੋ ਗਈ, ਰੀਸੋ ਰੀਸ ਜਿਵੇਂ ਹੋ ਗਿਆ, ਕੁੜੀਆਂ ਨਾਲ ਦੀਆਂ ਕੁੜੀਆਂ ਨਾਲ, ਮੁੰਡੇ ਨਾਲ ਦੇ ਮੁੰਡਿਆਂ ਨਾਲ, ਕਿਉਂਕਿ BA ਕਰਨ ਲਈ ਵੀ ਆਪਾਂ ਨੂੰ 3 ਸਾਲ ਤਾਂ ਲੱਗ ਹੀ ਜਾਂਦੇ ਨੇ। ਪਰ ਜਦੋਂ ਆਪਾਂ ਥੋੜ੍ਹੇ ਜਿਹੇ ਅੱਗੇ ਜਾਵਾਂਗੇ ਤਾਂ ਆਪਾਂ ਨੂੰ ਉਹ 3 ਸਾਲ ਜਿਹੜੇ ਆਪਣੇ ਖਰਾਬ ਹੋਏ ਨੇ, ਹਾਂ ਜੇ ਤਾਂ ਆਪਾਂ ਉਹਨਾਂ ਨੂੰ ਸਹੀ ਤਰੀਕੇ ਨਾਲ ਚੂਜ਼ ਕਰ ਰਹੇ ਹਾਂ, ਆਪਾਂ ਨੂੰ ਪਤਾ ਕਿ ਆਪਾਂ ਅੱਗੇ ਕਿਹੜੇ ਸਟਰੀਮ 'ਚ ਜਾਣਾ, ਅੱਗੇ ਆਪਾਂ ਕਿਹੜੀ ਚੀਜ਼ ਲਈ ਅਪਲਾਈ ਕਰਨਾ ਜਾਂ ਆਪਾਂ ਕਿਹੜਾ ਕੰਮ ਕਰਨਾ, ਆਪਾਂ ਉਹਦੇ ਰਿਲੇਟਡ ਹੀ ਪੜ੍ਹ ਰਹੇ, ਵੈਲ ਐਂਡ ਗੁੱਡ ਆ, ਬਹੁਤ ਵਧੀਆ ਗੱਲ ਹੈ। ਪਰ ਜੇ ਆਪਾਂ ਨੂੰ ਨਹੀਂ ਪਤਾ, ਆਪਾਂ ਬਸ ਆਪਣੇ ਦੋਸਤਾਂ ਪਿੱਛੇ ਲੱਗ ਕੇ ਜਾਂ ਆਪਣੇ ਦੋਸਤਾਂ ਨੇ ਕਹਿਤਾ ਕਿ ਯਾਰ ਮੈਂ ਵੀ ਉੱਥੇ ਲੱਗਿਆ, ਤੂੰ ਵੀ ਲੱਗ ਜਾ, ਐਸ਼ ਕਰਾਂਗੇ, ਘੁੰਮਿਆ ਫਿਰਿਆ ਕਰਾਂਗੇ। ਗੱਲ ਇਹੀ ਹੈ, ਕਿਉਂਕਿ ਮੇਰੇ 'ਤੇ ਵੀ ਇਹ ਦਿਨ ਆਏ ਸੀਗੇ ਤੇ ਆਪਾਂ ਉਹ ਚੀਜ਼ ਨੂੰ ਨਾ ਦੇਖੀਏ, ਤੇ ਤਾਂ ਕਰਕੇ ਇਹ ਵੀਡੀਓ ਤੁਹਾਡੇ ਲਈ ਤਾਂ ਬਣ ਰਹੀ ਹੈ। ਇੰਟਰੋ ਥੋੜ੍ਹਾ ਲੰਬਾ ਹੋ ਗਿਆ ਮੈਨੂੰ ਪਤਾ, ਕਿਉਂਕਿ ਇਹ ਵੀਡੀਓ ਮੈਂ ਤਾਂ ਬਣਾ ਰਿਹਾ ਕਿ ਤੁਹਾਨੂੰ ਸਹੀ ਫੈਸਲਾ ਲੈਣ 'ਚ ਆਸਾਨੀ ਹੋ ਜਾਵੇ। ਮੈਨੂੰ ਪਤਾ ਕਿ ਮੈਂ ਇੰਨਾ ਸਿਆਣਾ ਨਹੀਂ ਹੈਗਾ, ਤੁਸੀਂ ਮੇਰੇ ਨਾਲੋਂ ਵੀ ਵੱਧ ਸਿਆਣੇ ਹੋ, ਪਰ ਕੁਛ ਮੇਰੇ ਵਰਗੇ ਵੀ ਹੋਣਗੇ ਜਿਹੜੇ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਨਹੀਂ ਪਤਾ ਹੋਣਾ ਕਿ ਪਲੱਸ 2 ਤੋਂ ਬਾਅਦ ਜਾਂ 10ਵੀਂ ਤੋਂ ਬਾਅਦ ਅਸੀਂ ਕੀ ਕਰਨਾ, ਕਿਉਂਕਿ ਪਤਾ ਹੋਣਾ ਬਹੁਤ ਜ਼ਰੂਰੀ ਆ, ਖਾਸ ਤੌਰ 'ਤੇ ਜਿਹੜੇ ਪਿੰਡਾਂ ਦੇ ਵਿੱਚ ਲੋਕ ਰਹਿੰਦੇ ਆ। ਜਿਵੇਂ ਕਿ ਮੈਂ ਪਿੰਡ ਦੇ ਵਿੱਚ ਰਹਿੰਦਾ ਵਾਂ, ਤੇ ਪਿੰਡਾਂ ਦੇ ਲੋਕਾਂ ਨੂੰ ਇੰਨਾ ਨਹੀਂ ਪਤਾ ਹੁੰਦਾ ਕਿ ਅਸੀਂ ਕੀ ਕਰੀਏ ਯਾਰ। ਹੁਣ ਪੈਸਾ ਤਾਂ ਹਰੇਕ ਨੇ ਕਮਾਉਣਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਪੈਸਾ ਕਮਾਉਣ ਲਈ ਕਰਨਾ ਕੀ ਆ, ਸਾਨੂੰ ਕੀ ਪਸੰਦ ਆ, ਅਸੀਂ ਕਿਹੜੀ ਫੀਲਡ ਦੇ ਵਿੱਚ ਕੰਮ ਕਰਨਾ। ਇਹ ਚੀਜ਼ਾਂ ਸਾਨੂੰ ਆਪ ਹੀ ਲੱਭਣੀਆਂ ਪੈਂਦੀਆਂ ਆਪਣੇ ਅੰਦਰੋਂ, ਸਾਡੇ ਅੰਦਰ ਹੀ ਹੁੰਦਾ ਸਾਰਾ ਕੁਛ, ਸਾਨੂੰ ਆਪ ਹੀ ਲੱਭਣਾ ਪੈਂਦਾ। ਚਲੋ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਮੈਂ ਤੁਹਾਨੂੰ ਤਿੰਨ ਚੀਜ਼ਾਂ ਦੱਸੂੰਗਾ।
ਪਲੱਸ 2 ਤੋਂ ਬਾਅਦ ਤੁਸੀਂ ਜੌਬ ਕਰ ਸਕਦੇ ਹੋ, ਆਪਣਾ ਬਿਜ਼ਨਸ ਕਰ ਸਕਦੇ ਹੋ ਜਾਂ ਕੋਈ ਸਕਿੱਲ ਸਿੱਖ ਸਕਦੇ ਹੋ। ਤੁਹਾਨੂੰ ਇਹ ਤਿੰਨੇ ਚੀਜ਼ਾਂ ਬਾਰੇ ਐਗਜ਼ਾਮਪਲ ਦੇ ਕੇ ਦੱਸੂੰਗਾ, ਚੰਗੀ ਤਰ੍ਹਾਂ ਵਿਸਤਾਰ ਨਾਲ ਸਮਝਾਉਂਗਾ ਕਿ ਇਹ ਚੀਜ਼ਾਂ ਹੁੰਦੀਆਂ ਕਿਵੇਂ ਨੇ, ਫਿਰ ਤੁਸੀਂ ਚੂਜ਼ ਕਰਨਾ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ। ਸਭ ਤੋਂ ਪਹਿਲਾ ਪੁਆਇੰਟ ਹੈ ਜੌਬ। ਜੌਬ ਆਪਾਂ ਉਸ ਟਾਈਮ ਕਰਦੇ ਹਾਂ ਕਿ ਜਦੋਂ ਚਲੋ ਮੰਨ ਲਓ ਪਲੱਸ 2 ਤੋਂ ਬਾਅਦ ਆਪਣੇ ਘਰੇ ਸਰਵਾਈਵ ਨਹੀਂ ਹੋ ਰਿਹਾ, ਪੈਸਿਆਂ ਦੀ ਲੋੜ ਆ, ਆਪਾਂ ਨੂੰ ਕੰਮ ਕਰਨ ਦੀ ਲੋੜ ਪੈ ਸਕਦੀ ਆ, ਤਾਂ ਆਪਾਂ ਜੌਬ ਫੜ ਲੈਂਦੇ ਹਾਂ ਨਾਲ। ਜਾਂ ਤਾਂ ਆਪਾਂ ਨਾਲ ਨਾਲ ਪੜ੍ਹ ਸਕਦੇ ਹਾਂ, ਜੇ ਤਾਂ ਆਪਾਂ ਪੜ੍ਹੀਏ ਤਾਂ ਵੀ ਵਧੀਆ, ਕਿਉਂਕਿ ਜਾਂ ਆਪਾਂ ਨੂੰ ਕਲੀਅਰ ਵੀ ਹੋਵੇ ਤਾਂ ਆਪਾਂ ਤਾਂ ਹੀ ਪੜ੍ਹਾਂਗੇ ਕਿ ਹਾਂਜੀ ਕਿ ਮੈਨੂੰ ਕਲੀਅਰ ਹੈ ਕਿ ਮੈਂ ਆਹ ਫੀਲਡ 'ਚ ਕੰਮ ਕਰਨਾ, ਚਲੋ ਮੈਂ ਪਾਰਟ ਟਾਈਮ ਨਾਲ ਜੌਬ ਕਰ ਲੈਂਦਾ ਅਤੇ ਨਾਲੇ ਮੈਂ ਪੜ੍ਹੀ ਜਾਊਂਗਾ ਤਾਂ ਮੈਨੂੰ ਕਲੀਅਰ ਹੈ। ਬਟ ਜੇ ਨਹੀਂ ਵੀ ਕਲੀਅਰ, ਆਪਾਂ ਜੌਬ ਕਰਨ ਲੱਗ ਗਏ, ਠੀਕ ਹੈ, ਉਸ ਦੇ ਵਿੱਚ ਆਪਣੀ ਸੈਲਰੀ ਲੱਗੂਗੀ, ਥੋੜ੍ਹੀ ਥੋੜ੍ਹੀ ਸੈਲਰੀ ਲੱਗੂਗੀ ਅਤੇ ਉਸ ਦੇ ਵਿੱਚ ਕਿਉਂਕਿ ਆਪਣੀ ਪੜ੍ਹਾਈ ਵੀ ਨਹੀਂ ਹੋਊਗੀ ਨਾਲ ਨਾਲ, ਤਾਂ ਆਪਣੀ ਗਰੋਥ ਵੀ ਬਹੁਤ ਹੌਲੀ ਹੋਊਗੀ, ਠੀਕ ਹੈ। ਅਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਜੋਬ ਆਪਾਂ ਨੂੰ ਕਿਵੇਂ ਦੀ ਮਿਲੂਗੀ? ਸਟਾਰਟਿੰਗ ਦੇ ਵਿੱਚ ਸੇਲਜ਼ਮੈਨ ਦੀ ਹੋਊਗੀ ਕੋਈ, ਮਤਲਬ ਥੋੜ੍ਹੀ ਜੋਬ 'ਤੇ 5-10 ਹਜ਼ਾਰ ਸੈਲਰੀ 'ਤੇ, ਕੋਈ ਸਿਕਿਉਰਿਟੀ ਗਾਰਡ ਦੀ ਜੋਬ ਹੋਊਗੀ 10-12 ਹਜ਼ਾਰ ਸੈਲਰੀ 'ਤੇ, ਜਾਂ ਜਿਵੇਂ ਕਾਲ ਸੈਂਟਰ ਵਗੈਰਾ ਜੋਬ ਕਰ ਸਕਦੇ ਹਾਂ, ਇੱਦਾਂ ਦੀ ਜੋਬ ਆਪਾਂ ਨੂੰ ਮਿਲ ਜਾਣਗੀਆਂ। ਬਾਕੀ ਜੋਬ ਮੈਂ ਨਹੀਂ ਕਹਿੰਦਾ ਕਿ ਜੋਬ ਕਰੋ ਸਾਰੇ ਜਣੇ। ਜੋਬ ਮਤਲਬ ਇਹ ਹੁੰਦਾ ਕਿ ਬੰਦਾ ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਨੌਕਰ ਤਾਂ ਨੌਕਰ ਹੀ ਆ, ਆਪਾਂ ਨੂੰ ਕਿਸੇ ਦੇ ਅੰਡਰ ਕੰਮ ਕਰਨਾ ਪਊਗਾ। ਬਾਕੀ ਕਿਸੇ ਬੰਦੇ ਦੀ ਮਜਬੂਰੀ ਹੁੰਦੀ ਹੈ ਕਿਸੇ ਥੱਲੇ ਕੰਮ ਕਰਨਾ, ਕਿਸੇ ਬੰਦੇ ਦੀ ਮਤਲਬ ਆਪਾਂ ਨੂੰ ਕਿਸੇ ਦੀ ਗੱਲ ਸੁਣਨ ਨੂੰ ਕਿਸੇ ਦਾ ਜੀਅ ਨਹੀਂ ਕਰਦਾ ਕਿ ਕੋਈ ਆਪਣੇ 'ਤੇ ਔਡਰ ਮਾਰਿਆ ਕਿ ਇਹ ਕਰੋ, ਉਹ ਕਰੋ, ਇੱਦਾਂ ਕਰੋ। ਮਤਲਬ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਲੋਕ ਕਿਵੇਂ ਦੇ ਨੇ। ਪਰ ਆਪਾਂ ਬਾਹਰ ਜਾ ਕੇ ਵੀ ਤਾਂ ਕਰਦੇ ਹੀ ਹਾਂ, ਕਿਉਂਕਿ ਚਲੋ ਉੱਥੇ ਆਪਾਂ ਨੂੰ ਥੋੜ੍ਹੇ ਪੈਸੇ ਵੱਧ ਮਿਲ ਜਾਂਦੇ ਆ, ਮੈਂ ਸਮਝਦਾ, ਪਰ ਆਪਾਂ ਇੱਥੇ ਵੀ ਕਿਹੜਾ ਜੋਬ ਕਰਕੇ ਥੋੜ੍ਹਾ ਜਿਹਾ ਆਪਾਂ ਜਿਹੜੇ ਕੰਮ ਦੇ ਰਿਲੇਟਡ ਆਪਾਂ ਜੋਬ ਕਰਾਂਗੇ, ਉਹਦਾ ਆਪਾਂ ਕੰਮ ਵੀ ਸਿੱਖ ਲਾਂਗੇ, ਉੱਥੇ ਰਹਿ ਕੇ ਫਿਰ ਆਪਾਂ ਆਪਣਾ ਬਿਜ਼ਨਸ ਓਨ ਕਰ ਸਕਦੇ ਹਾਂ ਉਹਦੇ ਨਾਲ। ਦੂਸਰੀ ਚੀਜ਼ ਹੈ ਜੀ ਬਿਜ਼ਨਸ। ਬਿਜ਼ਨਸ ਦੇ ਵਿੱਚ ਇਹ ਹੁੰਦਾ ਗਾ, ਜੇਕਰ ਆਪਾਂ ਥੋੜ੍ਹਾ ਜਿਹਾ ਰਿਸਕ ਲੈ ਸਕਦੇ ਹਾਂ ਪੈਸਿਆਂ ਦਾ, ਕਿਉਂਕਿ ਸਟਾਰਟਿੰਗ ਲੱਖ 2 ਲੱਖ ਰੁਪਏ ਲਾ ਕੇ ਕੋਈ ਬਿਜ਼ਨਸ ਖੋਲ੍ਹ ਸਕਦੇ ਹਾਂ, ਜਾਂ ਕੋਈ ਮੋਬਾਇਲ ਦੀ ਸ਼ੋਪ ਖੋਲ੍ਹ ਲਈ, ਕੋਈ ਹੋਰ ਸ਼ੋਪ, ਕੋਈ ਰਾਸ਼ਨ ਦੀ ਸ਼ੋਪ, ਜਾਂ ਮਤਲਬ ਜੋ ਵੀ ਸ਼ੋਪ ਆਪਾਂ ਖੋਲ੍ਹ ਸਕਦੇ ਹਾਂ, ਜਾਂ ਕੋਈ ਹੋਰ ਇਸ ਤਰ੍ਹਾਂ ਦੀ ਸ਼ੋਪ ਖੋਲ੍ਹ ਲਈ ਕਿ ਜਿਹਦੇ 'ਚ ਆਪਾਂ ਨੂੰ ਫਾਇਦਾ ਹੋਵੇ ਅਤੇ ਆਪਾਂ ਨੂੰ ਥੋੜ੍ਹੀ ਟੈਨਸ਼ਨ ਵੀ ਨਾ ਹੋਵੇ ਕਿ ਆਪਣਾ ਥੋੜ੍ਹਾ ਲੋਸ ਹੋ ਸਕਦਾ, ਕਿਉਂਕਿ ਉਨੇ ਕੁ ਪੈਸੇ ਲਾਈਏ ਕਿ ਲੋਸ ਦਾ ਵੀ ਟੈਨਸ਼ਨ ਨਾ ਰਹੇ। ਅਤੇ ਉਹਦੇ ਨਾਲ ਕੀ ਹੋ ਸਕਦਾ, ਆਪਾਂ ਆਪਦੀ ਮਰਜ਼ੀ ਦੇ ਮਾਲਕ ਬਣ ਸਕਦੇ ਹਾਂ, ਆਪਾਂ ਆਪਣੀ ਮਰਜ਼ੀ ਨਾਲ ਟਾਈਮ 'ਤੇ ਜਾ ਸਕਦੇ ਹਾਂ, ਆਪਣੀ ਮਰਜ਼ੀ ਨਾਲ ਘਰ ਆ ਸਕਦੇ ਹਾਂ, ਮਤਲਬ ਆਪਣੀ ਮਰਜ਼ੀ ਨਾਲ ਕੰਮ ਕਰ ਸਕਦੇ ਹਾਂ। ਉਹਦੇ ਵਿੱਚ ਆਪਾਂ ਨੂੰ ਇਹ ਫਾਇਦਾ ਹੁੰਦਾ। ਅਤੇ ਬਾਕੀ ਨੁਕਸਾਨ ਉਹਦੇ ਵਿੱਚ ਇਹ ਹੋ ਸਕਦੇ ਨੇ ਕਿਉਂਕਿ ਸਟਾਰਟਿੰਗ ਦੇ ਵਿੱਚ ਕੰਮ ਨਹੀਂ ਵੀ ਚੱਲੂਗਾ। ਬਿਜ਼ਨਸ ਕਰਨ ਦੇ ਲਈ ਆਪਾਂ ਨੂੰ ਮਾਰਕੀਟ ਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਮਾਰਕੀਟ ਦੇ ਵਿੱਚ ਗਾਹਕ ਨੂੰ ਚਾਹੀਦਾ ਕੀ ਆ, ਆਪਾਂ ਜੋ ਉਹਨੂੰ ਦੇਵਾਂਗੇ ਤਾਂ ਉਹੀ ਅਗਲਾ ਫਿਰ ਆਪਣੇ ਕੋਲ ਵਾਪਸ ਆਊਗਾ। ਆਪਾਂ ਨੂੰ ਵਧੀਆ ਚੀਜ਼ ਦੇਵਾਂਗੇ ਤਾਂ ਵਧੀਆ ਤਰੀਕੇ ਨਾਲ ਆਊਗਾ। ਬਿਜ਼ਨਸ ਦੇ ਵਿੱਚ ਆਪਾਂ ਨੂੰ ਥੋੜ੍ਹਾ ਸਬਰ ਰੱਖ ਕੇ ਕੰਮ ਕਰਨਾ ਪੈਂਦਾ, ਕਿਉਂਕਿ ਬਿਜ਼ਨਸ ਇੱਕਦਮ ਨਹੀਂ ਚੱਲਦੇ। ਹੋ ਸਕਦਾ 6 ਮਹੀਨੇ ਦਾ ਬੈਕਅਪ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ, 6 ਮਹੀਨੇ ਨਾ ਚੱਲੇ ਤੁਹਾਡਾ ਕੰਮ ਚੰਗੀ ਤਰ੍ਹਾਂ, ਪਰ ਇਹਦੇ ਵਿੱਚ ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੋ, ਤਾਂ ਤੁਸੀਂ ਕਿਸੇ ਤੋਂ ਪੁੱਛਣਾ ਨਹੀਂ ਕੁਛ ਵੀ, ਹਰ ਚੀਜ਼ ਆਪਣੀ ਮਰਜ਼ੀ ਨਾਲ ਕਰਨੀ। ਮੁਨਾਫਾ ਵੀ ਇਹਦੇ ਵਿੱਚ ਸੈਲਰੀ ਨਾਲੋਂ, ਮਤਲਬ ਕਿ ਜੋਬ ਨਾਲੋਂ ਜ਼ਿਆਦਾ ਹੋ ਜਾਂਦਾ ਗਾ। ਤੀਸਰੀ ਚੀਜ਼ ਹੈ ਸਕਿੱਲ। ਅੱਜ ਦੇ ਟਾਈਮ ਦੇ ਵਿੱਚ ਸਕਿੱਲ ਇਹੋ ਜਿਹੀ ਚੀਜ਼ ਆ ਜੋ ਕਿ ਕਹਿੰਦੇ ਹੁੰਦੇ ਆ ਕਿ ਸਕਿੱਲ ਬੰਦੇ ਨੂੰ ਕਦੇ ਭੁੱਖਾ ਨਹੀਂ ਮਰਨ ਦਿੰਦੀ। ਸਕਿੱਲ ਇਹੋ ਜਿਹੀ ਚੀਜ਼ ਆ ਕਿ ਤੁਸੀਂ ਮੰਨ ਲਓ ਤੁਹਾਡੇ ਕੋਈ ਜੋਬ ਨਹੀਂ ਹੈ, ਕੁਛ ਨਹੀਂ ਹੈਗਾ, ਪਰ ਤੁਸੀਂ ਆਪਣੀ ਸਕਿੱਲ ਦੇ ਸਿਰ 'ਤੇ ਆਪਣੀ ਰੋਟੀ ਕਮਾ ਕੇ ਖਾ ਸਕਦੇ ਹੋ। ਸਕਿੱਲ ਹੋਣਾ ਬਹੁਤ ਜ਼ਰੂਰੀ, ਡਿਗਰੀ ਨਾਲੋਂ ਅੱਜ ਦੇ ਟਾਈਮ ਦੇ ਵਿੱਚ ਜ਼ਰੂਰੀ ਸਕਿੱਲ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਮੈਂ ਦੇਖਿਆ ਚਾਹ ਦਾ ਕੰਮ ਕਰਦੇ ਆ ਲੋਕ, ਉਹਨਾਂ ਕੋਲ ਆਪਣੀ ਸਕਿੱਲ ਆ, ਵਧੀਆ ਚਾਹ ਬਣਾਉਂਦੇ ਆ, ਚਾਹ ਵੇਚਦੇ, ਅਤੇ ਉਹ ਮੈਨੂੰ ਲੱਗਦਾ ਜੋਬ ਵਾਲੇ ਬੰਦੇ 30,000 ਕਮਾਉਂਦੇ ਤਾਂ ਉਹ 60,000 ਕਮਾਉਂਦੇ ਆ।
ਤੇ ਬਿਜ਼ਨਸ ਵਾਲੇ ਬੰਦਿਆਂ ਨਾਲ ਤਾਂ ਚਲੋ ਘੱਟ ਹੀ ਕਮਾਉਂਦੇ ਆ, ਬਟ ਫਿਰ ਵੀ ਉਹਨਾਂ ਦਾ ਆਪਣਾ ਇੱਕ ਬਿਜ਼ਨਸ ਆ, ਉਹ ਸਕਿੱਲ ਆ ਉਹਨਾਂ ਕੋਲੇ। ਸਕਿੱਲ ਦੇ ਵਿੱਚ ਕੀ ਹੁੰਦਾ? ਸਕਿੱਲ ਦੇ ਵਿੱਚ ਡਿਜੀਟਲ ਮਾਰਕੀਟ ਹੋ ਗਈ, ਗ੍ਰਾਫਿਕ ਡਿਜ਼ਾਈਨਿੰਗ ਹੋ ਗਈ, ਵੀਡੀਓ ਐਡੀਟਿੰਗ ਹੋ ਗਈ, ਜਾਂ ਆਪਣਾ ਟੇਲਰ ਹੋ ਗਿਆ, ਆਪਣਾ ਫੈਸ਼ਨ ਡਿਜ਼ਾਈਨਿੰਗ ਹੋ ਗਈ। ਇਹ ਚੀਜ਼ਾਂ ਸਕਿੱਲ ਦੇ ਵਿੱਚ ਮੇਨ ਹੁੰਦੀਆਂ ਨੇ। ਕੋਈ ਵੀ ਕੰਮ ਇੱਕ ਦੇਖ ਕੇ ਉਹਨੂੰ ਚੰਗੀ ਤਰ੍ਹਾਂ ਸਿੱਖ ਲਓ ਸਕਿੱਲ। ਇਹਦੇ ਵਿੱਚ ਥੋੜ੍ਹਾ ਜਿਹਾ ਔਖਾ ਇਹ ਹੁੰਦਾ ਕਿਉਂਕਿ ਸਟਾਰਟਿੰਗ ਦੇ ਵਿੱਚ ਕੰਮ ਥੋੜ੍ਹਾ ਮਿਲਣਾ ਔਖਾ ਹੋ ਜਾਂਦਾ, ਪਰ ਜੇ ਤੁਸੀਂ ਆਪਣੇ ਕੰਮ ਨੂੰ ਵਧੀਆ ਤਰੀਕੇ ਨਾਲ ਕਰਦੇ ਹੋ ਤਾਂ ਤੁਹਾਡੇ ਕੋਲ ਕਸਟਮਰ ਆਉਣਗੇ ਹੀ ਆਉਣਗੇ। ਸਕਿੱਲ ਸਭ ਤੋਂ ਬੈਸਟ ਆ ਅੱਜ ਦੇ ਟਾਈਮ ਦੇ ਵਿੱਚ, ਡਿਗਰੀ ਨਾਲੋਂ ਵੱਧ ਜ਼ਰੂਰੀ ਸਕਿੱਲ ਹੋ ਗਈ ਆ। ਤਾਂ ਮੈਂ ਵੀਡੀਓ ਦੇ ਐਂਡ ਵਿੱਚ ਇਹੀ ਕਹੂੰਗਾ ਕਿ ਕਿਸੇ ਦੋਸਤ ਨੂੰ, ਕਿਸੇ ਮਿੱਤਰ ਦੇ ਜਾਂ ਆਪਣੇ ਘਰਦਿਆਂ ਪਿੱਛੇ ਲੱਗ ਕੇ, ਘਰਦਿਆਂ ਦੇ ਪ੍ਰੈਸ਼ਰ 'ਚ ਆ ਕੇ ਕਦੇ ਵੀ ਕੋਈ ਚੀਜ਼ ਨਾ ਚੁਣੋ। ਜੋ ਤੁਹਾਡਾ ਮਨ ਚਾਹੁੰਦਾ ਉਹੀ ਕਰੋ, ਕਿਉਂਕਿ ਜ਼ਿੰਦਗੀ ਤੁਹਾਡੀ ਹੈ, ਨਾ ਕਿ ਤੁਹਾਡੇ ਘਰ। ਜੋਬ ਵੀ ਜਾਂ ਕੁਝ ਵੀ ਚੁਣਨਾ, ਇਹਨੂੰ ਇੱਦਾਂ ਨਾ ਚੁਣੋ, ਕਿਉਂਕਿ ਬਾਅਦ ਦੇ ਵਿੱਚ ਕੀ ਹੁੰਦਾ, ਥੋੜ੍ਹਾ ਟਾਈਮ ਤੁਸੀਂ ਜੋਬ ਕਰੋਗੇ, ਫਿਰ ਉਸ ਤੋਂ ਬਾਅਦ ਜੋਬ ਕਰਨਾ ਤੁਹਾਡੀ ਮਜਬੂਰੀ ਬਣ ਜਾਊਗਾ। ਕੰਮ ਉਹ ਚੁਣੋ ਜਿਹਦੇ ਵਿੱਚ ਤੁਹਾਡੇ ਦਿਲ ਨੂੰ ਸਕੂਨ ਮਿਲੇ। ਹਾਂ, ਭਾਵੇਂ ਤੁਸੀਂ ਥੋੜ੍ਹੇ ਪੈਸੇ ਘੱਟ ਕਮਾ ਲਓ, ਕੋਈ ਚੱਕਰ ਨਹੀਂ, ਪਰ ਕੰਮ ਉਹ ਚੁਣੋ ਜਿਹਦੇ ਨਾਲ ਤੁਹਾਡੇ ਦਿਲ ਨੂੰ ਵੀ ਸਕੂਨ ਮਿਲੇ। ਇਹ ਨਹੀਂ ਹੈ ਕਿ ਤੁਹਾਡੀ ਮਜਬੂਰੀ ਬਣ ਜਾਏ ਜੋਬ, ਤੁਹਾਨੂੰ ਜਾਣਾ ਹੀ ਪਵੇ ਹਰ ਵਾਰ, ਪਰ ਤੁਹਾਡਾ ਦਿਲ ਕਰੇ ਨਾ ਅੰਦਰੋਂ ਜਾਣ ਦਾ। ਇਹ ਚੀਜ਼ ਨਹੀਂ ਚਾਹੁੰਦਾ ਮੈਂ। ਤਾਂ ਹੀ ਮੈਂ ਚਾਹੁੰਦਾ ਕਿ ਤੁਸੀਂ ਇਹ ਟਾਈਮ ਬਹੁਤ ਜ਼ਰੂਰੀ ਹੁੰਦਾ, ਆਪਾਂ ਦੋਸਤਾਂ ਪਿੱਛੇ ਲੱਗ ਕੇ, ਘਰਦਿਆਂ ਪਿੱਛੇ ਲੱਗ ਕੇ ਇਹ ਚੀਜ਼ ਦੇ ਫੈਸਲੇ ਨਾ ਲਈਏ। ਜੇ ਉਹ ਆਪਣਾ ਮਨ ਚਾਹੁੰਦਾ ਉਹੀ ਕਰੀਏ। ਆਪਾਂ ਇਹ ਚੀਜ਼ਾਂ ਨੂੰ, ਆਪਾਂ ਨੂੰ ਜਿਵੇਂ ਹੁਣ ਕੰਮ ਦਾ ਨਹੀਂ ਪਤਾ, ਆਪਾਂ ਸਭ ਤੋਂ ਵਧੀਆ ਚੀਜ਼ ਪਤਾ ਕੀ ਹੈ? YouTube। YouTube ਹੋ ਗਿਆ, ਬਾਕੀ ਗੌਰਮੈਂਟ ਨੇ ਸਕਿੱਲਸ ਵਗੈਰਾ ਲਈ ਐਪ ਬਣਾਏ ਹੋਏ ਨੇ, ਕੋਰਸ ਵਗੈਰਾ, ਤੁਸੀਂ ਉਹ ਸਿੱਖ ਸਕਦੇ ਹੋ YouTube ਤੋਂ, ਫ੍ਰੀ ਆਫ ਕੋਸਟ ਆ। ਤੁਸੀਂ ਕੁਛ ਵੀ ਸਿੱਖਣਾ YouTube ਤੋਂ ਖੋਲ੍ਹੋ, Google 'ਤੇ ਸਰਚ ਕਰੋ, YouTube ਖੋਲ੍ਹੋ, ਹਰ ਚੀਜ਼ ਦੀ ਵੀਡੀਓ ਤੁਹਾਨੂੰ ਮਿਲ ਜਾਊ। Google ਤੋਂ ਹਰ ਚੀਜ਼ ਦੀ ਨੌਲੇਜ ਮਿਲ ਜਾਣੀ ਹੈ। ਆਪਣੇ ਲਈ ਸਿੱਖੋ, ਕਿਉਂਕਿ ਨੌਲੇਜ ਇੱਕ ਪਾਵਰ ਹੈਗੀ। ਜਿੰਨਾ ਤੁਹਾਨੂੰ ਜ਼ਿਆਦਾ ਕੰਮ ਆਉਂਦਾ ਹੋਊਗਾ, ਸਕਿੱਲ ਤੁਹਾਡੇ ਕੋਲ ਹੋਊਗੀ, ਤੁਸੀਂ ਕਦੇ ਵੀ ਭੁੱਖੇ ਨਹੀਂ ਮਰੋਗੇ। ਆਪਣੇ ਆਪ ਨੂੰ ਇੰਨਾ ਵੈਲਿਊਏਬਲ ਬਣਾਓ ਕਿ ਤੁਹਾਨੂੰ ਲੋਕਾਂ ਕੋਲੇ ਕੰਮ ਮੰਗਣ ਜਾਣ ਦੀ ਲੋੜ ਨਾ ਪਵੇ, ਕਿ ਲੋਕ ਤੁਹਾਡੇ ਕੋਲ ਆਪ ਆਉਣ, ਤੁਸੀਂ ਆਪਣੀ ਮਰਜ਼ੀ ਨਾਲ ਆਪਣੇ ਕੰਮ ਦੇ ਪੈਸੇ ਮੰਗੋਗੇ। ਮਤਲਬ ਜੇ ਤੁਸੀਂ ਜੋਬ ਕਰਨ ਜਾਂਦੇ ਹੋ ਕਿਸੇ ਕੋਲੇ, ਉਹ ਬੰਦਾ ਤੁਹਾਨੂੰ ਕਹੂਗਾ ਜੀ ਮੈਂ ਤੁਹਾਨੂੰ 10,000 ਦਊਂਗਾ, ਪਰ ਤੁਸੀਂ ਜੇ ਤੁਹਾਡੇ ਵਿੱਚ ਸਕਿੱਲ ਹੈ, ਤੁਸੀਂ ਆਪਣਾ ਕੰਮ ਬਹੁਤ ਪ੍ਰੋਪਰ ਤਰੀਕੇ ਨਾਲ ਕਰਦੇ ਹੋ, ਤਾਂ ਬੰਦਾ ਤੁਹਾਡੇ ਕੋਲ ਆਊਗਾ। ਤੁਸੀਂ ਉਹਨੂੰ ਕਹੋਗੇ ਜੀ ਮੈਂ 1 ਘੰਟੇ ਦਾ 10,000 ਰੁਪਏ ਚਾਰਜ ਕਰਦਾ, ਤਾਂ ਉਹ ਤੁਹਾਨੂੰ ਦਊਗਾ ਜੇਕਰ ਤੁਹਾਡੇ ਕੰਮ ਦੇ ਵਿੱਚ ਦਮ ਹੈਗਾ। ਤਾਂ ਇਹ ਚੀਜ਼ ਇੱਦਾਂ ਨਹੀਂ ਬਣਦੀ, ਇਹ ਚੀਜ਼ ਨੂੰ ਬਣਾਉਣ ਲਈ ਬਹੁਤ ਹੀ ਮਿਹਨਤ ਲੱਗਦੀ ਆ, ਪਰ ਜੇ ਤੁਸੀਂ ਚਾਹੋ ਤਾਂ ਕੁਝ ਵੀ ਇੰਪੋਸੀਬਲ ਨਹੀਂ ਹੈਗਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਇੰਨਾ ਹੀ। ਜੇਕਰ ਤੁਹਾਨੂੰ ਫਿਰ ਵੀ ਕਿਸੇ ਚੀਜ਼ ਦੇ ਡਾਊਟ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਬਾਕੀ ਥੱਲੇ ਕਮੈਂਟ ਕਰਕੇ ਜ਼ਰੂਰ ਦੱਸੋ ਕਿਹੜੇ ਬੰਦੇ ਨੇ ਕੀ ਕਰਨਾ ਹੈ, ਕਿਹਦੇ ਰਿਲੇਟਡ ਪੜ੍ਹਾਈ ਕਰਨੀ ਹੈ, ਕਿਹੜਾ ਕੋਰਸ ਕਰਨਾ ਹੈ, ਜਾਂ ਜੋ ਵੀ ਕਿਹੜੀ ਸਕਿੱਲ ਸਿੱਖਣੀ ਹੈ, ਜ਼ਰੂਰ ਕਮੈਂਟ ਕਰੋ। ਤੇ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰੋ ਜਿਹੜੇ ਹਜੇ ਪਲੱਸ 2 ਹੁਣੇ ਪਾਸ ਕਰੀ ਹੈ, ਜਿਨ੍ਹਾਂ ਨੇ 12ਵੀਂ ਦਾ ਹੁਣੇ ਰਿਜ਼ਲਟ ਆਏਗਾ, ਤਾਂ ਕਿ ਉਹਨਾਂ ਨੂੰ ਜਾਂ ਆਪਣੇ ਛੋਟੇ ਭੈਣ ਭਰਾਵਾਂ ਨੂੰ ਦੱਸੋ, ਇਹ ਵੀਡੀਓ ਜ਼ਰੂਰ ਸ਼ੇਅਰ ਕਰੋ, ਕਿਉਂਕਿ ਉਹਨਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਹੁੰਦਾ, ਕਿਉਂਕਿ ਮੈਨੂੰ ਵੀ ਕੋਈ ਗਾਈਡ ਕਰਨ ਵਾਲਾ ਸੀਗਾ ਨਹੀਂ, ਤਾਂ ਕਰਕੇ। ਪਰ ਮੈਂ ਗਲਤ ਤਾਂ ਨਹੀਂ ਚੁਣਿਆ, ਮੈਂ ਠੀਕ ਆ, ਬਟ ਪਰ ਮੈਨੂੰ ਥੋੜ੍ਹਾ ਪਛਤਾਵਾ ਹੁੰਦਾ ਇਸ ਟਾਈਮ 'ਤੇ ਆ ਕੇ, ਤਾਂ ਕਿ ਮੈਂ ਉਸ ਟਾਈਮ ਥੋੜ੍ਹਾ ਜਿਹਾ ਹੋਰ ਵਧੀਆ ਕੁਛ ਕਰ ਸਕਦਾ, ਕਿਉਂਕਿ ਕੋਈ ਨੌਲੇਜ ਹੈ ਨਹੀਂ ਸੀ ਇੰਨੀ, ਆਪਣੇ ਆਪ ਨੂੰ ਪਤਾ ਨਹੀਂ ਸੀ, ਘਰ ਦੇ ਵੀ ਇੰਨੇ ਪੜ੍ਹੇ ਲਿਖੇ ਨਹੀਂ ਸੀਗੇ ਆਪਣੇ, ਤੁਹਾਨੂੰ ਪਤਾ ਹੀ ਹੈ ਪਿੰਡਾਂ ਦੇ ਵਿੱਚ ਕਿਵੇਂ ਦੇ ਹੁੰਦੇ ਨੇ। ਤਾਂ ਕਰਕੇ ਇਹ ਚੀਜ਼ ਲਈ ਆਪਣੇ ਥੋੜ੍ਹਾ ਜਿਹਾ ਭਰਾਵਾਂ ਨੂੰ, ਛੋਟਿਆਂ ਨੂੰ ਜਾਂ ਆਪਣੇ ਬੱਚਿਆਂ ਨੂੰ, ਜੇ ਕੋਈ ਮਾਂ ਪਿਓ ਦੇਖ ਰਹੇ ਨੇ ਤਾਂ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ ਇਹ ਵੀਡੀਓ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ। ਤਾਂ ਜੀ ਲਾਈਕ, ਸ਼ੇਅਰ, Subscribe ਜ਼ਰੂਰ ਕਰ ਦਿਓ ਸਾਡੇ ਚੈਨਲ ਨੂੰ।